Balwant Singh Rajoana ਦੀ ਫਾਂਸੀ ਦੀ ਰੋਕ ਨੂੰ ਲੈ ਕੇ 28 ਮਾਰਚ ਨੂੰ ਰੋਸ ਮਾਰਚ ਕੱਢੇ ਜਾ ਰਹੇ ਸਨ। ਇਸੇ ਦੌਰਾਨ ਗੁਰਦਾਸਪੁਰ ਵਿਖੇ ਜਸਪਾਲ Singh ਪੁਲਿਸ ਦੀ ਗੋਲੀ ਲੱਗਣ ਕਾਰਨ ਸ਼ਹੀਦੀ ਪਾ ਗਏ। ਨਾਲ ਹੀ Bhai ਰਣਜੀਤ Singh ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਅੱਜ ਰਣਜੀਤ Singh ਆਪਣੇ ਪਰਿਵਾਰ ਨਾਲ ਸੱਚਖੰਡ ਸ੍ਰੀ ਹਰਮੰਦਰ Sahib ਵਿਖੇ ਮੱਥਾ ਟੇਕਣ ਪਹੁੰਚੇ ਅਤੇ ਮਾਨਵਤਾ ਦੀ ਖੁਸ਼ੀ ਲਈ Guru ਘਰ ਪਹੁੰਚ ਕੇ ਅਰਦਾਸ ਕੀਤੀ। ਗੁਰਦਾਸਪੁਰ ਵਿਖੇ ਹੋਏ ਗੋਲੀ ਕਾਂਡ ਤੇ ਜ਼ਖਮੀ ਹੋਇਆ ਰਣਜੀਤ Singh ਅੱਜ ਆਪਣੇ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਮੰਦਰ Sahib ਮੱਥਾ ਟੇਕਣ ਪੁੱਜਿਆ। ਉੱਥੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਪੁਲਿਸ ਨੇ ਸਾਡੇ ਨਾਲ ਧੋਖੇਬਾਜ਼ੀ ਕੀਤੀ ਸੀ ਅਤੇ ਸਾਡੇ ਤੇ ਗੋਲੀਆਂ ਚਲਾਈਆਂ ਸਨ। ਉਸਨੇ ਕਿਹਾ ਕਿ ਪੁਲਿਸ ਨੇ ਕੋਈ ਵੀ ਗੋਲੀ ਹਵਾ ਵਿੱਚ ਨਹੀਂ ਚਲਾਈ, ਪੁਲਿਸ ਨੇ ਸਿੱਧੀਆਂ ਗੋਲੀਆਂ ਸਾਡੇ ਵੱਲ ਚਲਾਈਆਂ ਸਨ। ਰਣਜੀਤ Singh ਨੇ ਦੱਸਿਆ ਕਿ ਪੁਲਿਸ ਨੇ ਜਸਪਾਲ Singh ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ। ਗੋਲੀ ਲੱਗਣ ਤੋਂ ਬਾਅਦ ਵੀ ਪੁਲਿਸ ਨੇ ਮਾਰ-ਕੁੱਟ ਕੀਤੀ ਸੀ। ਰਣਜੀਤ Singh ਨੇ ਦੱਸਿਆ ਕਿ ਉਸ ਉੱਪਰ ਸਰਕਾਰੀ ਦਬਾਅ ਵੀ ਪਾਇਆ ਜਾ ਰਿਹਾ ਹੈ। ਉਸ ਨੂੰ ਸਰਕਾਰੀ ਨੌਕਰੀ ਤੇ 5 ਲੱਖ ਰੁਪਏ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਫਿਰ ਉਸ ਨੇ ਕਿਹਾ ਕਿ ਮੈਂ Sikh ਕੌਮ ਅਤੇ ਸ਼ਹੀਦ Bhai ਜਸਪਾਲ Singh ਨੂੰ ਇਨਸਾਫ ਦਿਲਾਉਣ ਦੇ ਲਈ ਸੱਚ ਕਹਾਂਗਾ ਕਿ ਗੋਲੀ ਪੁਲਿਸ ਨੇ ਹੀ ਚਲਾਈ ਹੈ।
ਘਟਨਾ ਇਹ ਵੀ ਧੋਖੇਬਾਜ਼ੀ ਕੀਤੀ ਪੁਲਿਸ ਨੇ, ਧੱਕੇ ਨਾਲ ਗੋਲੀਆਂ ਚਲਾਈਆਂ। ਸਾਨੂੰ ਗੁਰਦੁਆਰੇ ਬਹਾਲ ਕੇ ਤੇ ਕਹਿੰਦੇ ਵੀ ਤੁਸੀਂ ਗੁਰਦੁਆਰੇ ਬਹਿ ਜਾਓ, ਤੁਹਾਡਾ ਅਸੀਂ ਮਸਲਾ ਲਗਾਇਆ, ਤੁਹਾਡੀਆਂ ਪੱਗਾਂ ਵਾਪਸ ਲੈ ਕੇ ਦੇਵਾਂਗੇ ਅਸੀਂ। ਜਦੋਂ ਸਾਰੇ ਉੱਥੇ ਗੁਰਦੁਆਰੇ ਬੈਠੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਪਏ ਤੇ ਪੁਲਿਸ ਵਾਲਿਆਂ ਨੇ ਉਸੇ ਵੇਲੇ ਫਾਇਰਿੰਗ ਕੀਤੀ। ਜਦੋਂ ਫਾਇਰਿੰਗ ਕਰਨ ਤੋਂ ਬਾਅਦ ਮੁੜ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਤਾਂ ਉਹ ਉਹਨਾਂ ਉੱਪਰ ਵੀ ਹਵਾਈ ਫਾਇਰ ਵੀ ਨਹੀਂ ਕੀਤੇ, ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਬਾਅਦ ਮੁੜ ਕੇ ਅਸੀਂ ਗੁਰਦੁਆਰੇ ਦੇ ਅੰਦਰ ਵੜੇ। ਉਸ ਤੋਂ ਬਾਅਦ ਉਹਨਾਂ ਨੇ ਦਰਵਾਜ਼ਾ ਖੜਕਾਇਆ, ਗਾਲਾਂ ਕੱਢਦੇ ਪਏ ਤੇ ਦਰਵਾਜ਼ਾ ਖੋਲ੍ਹੋ। ਉਸ ਤੋਂ ਬਾਅਦ ਜਦੋਂ ਭੱਜ ਗਏ, ਗਲੀ 'ਚ ਦੌੜੇ ਜਿੱਥੇ ਇਸ ਸ਼ਹੀਦ ਜਸਪਾਲ Singh ਹੋਣਾ 'ਤੇ ਗੋਲੀ ਲੱਗੀ। ਗੋਲੀ ਲੱਗਣ ਤੋਂ ਬਾਅਦ ਉਹਨਾਂ ਨੇ ਉਹਨਾਂ ਨਾਲ ਬੜੀ ਕੁੱਟਮਾਰ ਵੀ ਕੀਤੀ ਤੀ ਉਹਨਾਂ ਨਾਲ। ਉਸ ਤੋਂ ਬਾਅਦ ਮੈਨੂੰ ਗੋਲੀ ਲੱਗੀ ਦੀ। ਗੋਲੀ ਲੱਗਣ ਤੋਂ ਬਾਅਦ ਵੀ ਉਹਨਾਂ ਨੇ ਕੁੱਟੇ ਦਾ ਸੀ ਅਤੇ ਮਾਰਦੇ ਰਹੇ। ਅਤੇ ਜਦੋਂ ਉਸ ਤੋਂ ਬਾਅਦ ਉੱਥੇ ਕਹਿੰਦੇ ਵੀ ਤੂੰ, ਮੈਂ ਡਿੱਗ ਗਿਆ ਜਦੋਂ ਗੋਲੀ ਲੱਗੀ। ਡਿੱਗਣ ਤੋਂ ਬਾਅਦ ਕਹਿੰਦੇ ਵੀ ਹੁਣ ਤੂੰ ਭੱਜ ਕਿੱਥੇ ਭੱਜਣਾ ਭਲਾ। ਉਸ ਤੋਂ ਬਾਅਦ ਜਨਾਨੀ ਨੇ ਮੁੜ ਕੇ ਆਣ ਕੇ ਛਡਵਾਇਆ ਸੀ। ਉਹ ਕਹਿ ਰਹੇ ਵੀ ਤੁਸੀਂ ਵੀ ਪੁਲਿਸ ਨੇ ਨਹੀਂ ਗੋਲੀ ਮਾਰੀ, ਵੀ ਉੱਥੇ ਜਿਹੜੇ ਦੂਸਰੇ ਜਿੱਥੇ ਇਸੇ ਵੀ ਮੁੰਡਿਆਂ ਮਾਂਡਿਆਂ ਨੇ ਗੋਲੀਆਂ ਗਾਲੀਆਂ ਮਾਰੀਆਂ।
ਸਮੂਹ ਕੌਮ ਜਗਤ ਨੂੰ ਸਿਆਸੀ
ਇਸ ਪਰ ਕੀ ਦਬਾਅ ਪੈਣ ਡਿਆ ਮੈਨੂੰ ਤੁਹਾਡਾ? ਕੀ ਕਹਿੰਦੇ ਸਿਆਸੀ ਕਿਹੜੀ?
ਸਿਆਸੀ ਕੀ ਕਹਿੰਦੇ ਸਿਆਸੀਆਂ ਨੂੰ ਦੱਸਣਾ ਵੀ ਮੈਨੂੰ Politics ਸਿਆਸੀ ਇਦਾਂ ਕਹਿ ਰਹੇ ਆ।
ਹਾਂਜੀ, ਕਹਿਣ ਡੇ ਵੀ ਤੁਸੀਂ ਤੁਹਾਨੂੰ ਨੌਕਰੀ ਦੇਵਾਂਗੇ, ਵੀ ਆਹ ਐਡੇ ਪੰਜ ਪੰਜ ਉਹ 6-6 ਫੁੱਟ ਦੇ ਸਾਡੇ ਲੜਕੇ ਆ, ਵੀ ਜੋ ਅਸੀਂ 5-5 ਲੱਖ ਰੁਪਇਆ ਵੀ ਦੇਣ ਡਿਆ, ਜੋ ਹਾਲੇ ਤੱਕ ਭਰਤੀ ਨਹੀਂ ਹੋਣ ਡੇ, ਅਤੇ ਤੁਹਾਡੇ ਲੜਕੇ ਨੂੰ ਅਸੀਂ ਬੈਠੇ ਬਿਠਾਏ ਨੂੰ ਤਨਖਾਹ ਲਵਾਵਾਂਗੇ। ਉਹ Sikh ਜਗਤ ਦੇ ਨਾਲ ਆ, ਮੈਂ ਆਪਣੇ ਬਿਆਨਾਂ ਤੋਂ ਨਹੀਂ ਮੁਕਰਾਂਗਾ।
ਜੋ ਵੀ ਹੋਇਆ, ਮੈਂ ਜਸਪਾਲ Singh ਹੁਣਾਂ ਨੂੰ ਪੂਰਾ ਇਨਸਾਫ ਦਵਾਵਾਂਗਾ। ਮੈਂ ਪੂਰੀ ਗਵਾਹੀ ਦੇਵਾਂਗਾ ਵੀ ਇਹ ਗੋਲੀ ਪੁਲਿਸ ਵਾਲਿਆਂ ਨੇ ਚਲਾਈ।
ਉਧਰ Sikh ਜਥੇਬੰਦੀਆਂ ਨੇ ਕਿਹਾ ਕਿ ਅਸੀਂ ਹਰ ਹਾਲੇ ਰਣਜੀਤ Singh ਨਾਲ ਖੜੇ ਹਾਂ। ਉਹਨਾਂ ਨੇ ਕਿਹਾ ਕਿ ਰਣਜੀਤ Singh ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਪਰ ਇਹਨਾਂ ਦੇ ਹਰ ਮਾਲੀ ਸਹਾਇਤਾ ਅਤੇ ਇਲਾਜ ਲਈ Sikh ਜਥੇਬੰਦੀਆਂ ਖੜੀਆਂ ਹਨ।
ਅਸੀਂ ਤੇ ਘਰ ਵੀ ਜਾਂਦੇ ਹਾਂ, ਜਿੱਥੇ ਇਹਨੂੰ ਲੈ ਕੇ ਜਾਂਦੇ ਹਾਂ, ਅੱਜ ਇਹਨੂੰ ਹਸਪਤਾਲ ਚੈੱਕ ਕਰਾਉਣ ਵਾਸਤੇ ਲਿਆਏ ਹਾਂ। ਜਦੋਂ ਵੀ ਇਹਦੇ ਘਰ ਜਾਂਦੇ ਹਾਂ ਜਾਂ ਕੋਈ ਗੱਲ ਹੁੰਦੀ ਹੈ, ਜਿੱਥੇ ਸਿਆਸੀ ਲੀਡਰ ਨੇ ਉਹ ਦਬਾਅ ਪਾਉਂਦੇ ਆ ਇਹਨਾਂ ਦੇ ਪਰਿਵਾਰ ਦੇ ਉੱਤੇ। ਬਹੁਤ ਗਰੀਬ ਪਰਿਵਾਰ ਆ। ਉਹ ਕਹਿੰਦੇ ਆ ਵੀ ਤੁਸੀਂ ਕਹਿ ਦਿਓ ਵੀ ਗੋਲੀ ਜੋ ਲੱਗੀ ਆ ਉਹ ਸਿਵਲ ਦੀ ਲੱਗੀ ਆ, ਪੁਲਿਸ ਦੀ ਗੋਲੀ ਨਹੀਂ ਲੱਗੀ, ਤੇ ਜੇ ਤੁਸੀਂ ਕਹਿ ਦਿਓਗੇ ਤੇ ਤੁਹਾਨੂੰ ਨੌਕਰੀ ਦਵਾ ਦਿਆਂਗੇ। ਕਈ ਤਰ੍ਹਾਂ ਦੇ ਨਾਲ ਕਹਿ ਕੇ ਨਾਲ ਲਾਲਚ ਵੀ ਦਿੰਦੇ ਨੇ ਜਾਂ ਡਰਾਉਂਦੇ ਵੀ ਨੇ ਕਿ ਕਿਸੇ ਢੰਗ ਨਾਲ ਇਹ ਕਹਿ ਦੇਣ ਵੀ ਗੋਲੀ ਜਿਹੜੀ ਆ ਪੁਲਿਸ ਦੀ ਨਹੀਂ ਲੱਗੀ।
ਮੁੰਡਿਆਂ ਨੇ ਮਾਰੀ।
ਤੇ ਮੁੰਡਿਆਂ ਨੇ ਜਿਹੜੇ ਨਾਲ ਸੀ ਵੀ ਉਹਨਾਂ ਗੋਲੀ ਮਾਰੀ ਆ। ਤੇ ਅਸੀਂ ਉਸ ਦਿਨ ਦੇ ਇਸੇ ਕਰਕੇ ਇਹਨਾਂ ਦੇ ਨਾਲ ਆ, ਜਿੱਦਾਂ ਦੀ ਵੀ ਇਹਨਾਂ ਦੀ ਸਹਾਇਤਾ, ਹਰ ਇੱਕ ਤਰ੍ਹਾਂ ਦੀ ਸਹਾਇਤਾ ਕਰਦੇ ਆ। ਤੇ ਇਹ ਪਰਿਵਾਰ ਅਜੇ ਤੱਕ ਮਹਾਰਾਜ ਦੀ ਕਿਰਪਾ ਦੇ ਨਾਲ ਦ੍ਰਿੜ ਆ। ਤੇ ਜੋ ਸਾਡੇ ਨਾਲ ਧੱਕਾ ਹੋਇਆ, ਜੋ ਪੁਲਿਸ ਨੇ ਗੋਲੀ ਚਲਾਈ ਆ ਸਾਡੇ ਮੁੰਡੇ ਤੇ ਗੋਲੀ, ਜੋ Singh ਦੇ ਪੁਲਿਸ ਨੇ ਗੋਲੀ ਮਾਰੀ ਆ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ, Sikh ਚੈਨਲ ਦੇ ਲਈ।